ਵੀਡੀ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਗਾ ਸਵਾਗਤ ਕਰਦੇ ਆਂ ਜੀ ਅੱਜ ਦੇ ਲਾਈਵ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਮੈਂ ਹਾਂ ਨਵਜੋਤ ਕਰ ਸਿੱਧੂ ਜੀਐਸਟੀ ਦੀ ਜਦੋਂ ਅਸੀਂ ਗੱਲ ਕਰਦੇ ਆਂ ਆਮ ਆਦਮੀ ਦੇ ਨਾਲ ਜੁੜੀ ਹੋਈ ਚੀਜ਼ ਜਿਹਨੂੰ ਕਿਸੇ ਸਮੇਂ ਕੁਝ ਲੋਕ ਇੱਕ ਬੋਝ ਦੇ ਤੌਰ ਤੇ ਵੀ ਲੈਂਦੇ ਸੀਗੇ ਕਿ ਮੈਨੂੰ ਜੀਐਸਟੀ ਲੱਗ ਗਿਆ ਮੈਨੂੰ ਟੈਕਸ ਸਰਕਾਰ ਨੂੰ ਦੇਣਾ ਪਏਗਾ ਤੇ ਮੇਰੇ ਉੱਪਰ ਇੱਕ ਵਾਧੂ ਬੋਝ ਪੈ ਗਿਆ ਜੀਐਸਟੀ ਨੂੰ ਲੈ ਕੇ ਸਾਡੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀ타 ਰਮਨ ਨੇ ਜਦੋਂ ਹੁਣ ਇਸ ਜੀਐਸਟੀ ਦੀਆਂ ਨਵੀਆਂ ਦਰਾਂ ਬਾਰੇ ਅਨਾਉਂਸਮੈਂਟ ਕੀਤੀ ਹੈ ਆਮ ਲੋਕਾਂ ਨੂੰ ਆਮ ਆਦਮੀ ਨੂੰ ਇਹਦੇ ਕੀ ਹੈ ਖਾਸ ਇਸ ਜੀਐਸਟੀ ਦੇ ਵਿੱਚ ਕਿਵੇਂ ਆਮ ਆਦਮੀ ਨੂੰ ਵਿੱਚ ਬਹੁਤ ਸਾਰੀਆਂ ਆ ਆਪਾਂ ਕਹਿੰਦੇ ਨੇ ਕਿ ਗੱਫੇ ਭਰ ਕੇ ਰਾਹਤਾਂ ਦਿੱਤੀਆਂ ਗਈਆਂ ਨੇ ਸਾਡੇ ਵੱਖ-ਵੱਖ ਜਿਹੜੇ ਸੈਗਮੈਂਟ ਨੇ ਚਾਹੇ ਹੈਲਥ ਸੈਕਟਰ ਹੈ ਚਾਹੇ ਉਹ ਖੇਤੀਬਾੜੀ ਸੈਕਟਰ ਹੈ ਚਾਹੇ ਸਾਡੀ ਆਮ ਜਨਜੀਵਨ ਹੈ ਕਿਸ ਤਰੀਕੇ ਦੇ ਨਾਲ ਸਾਨੂੰ ਬਹੁਤ ਸਾਰੀਆਂ ਰਾਹਤਾਂ ਮਿਲੀਆਂ ਨੇ ਇਹਦੇ ਬਾਰੇ ਸਾਰੀ ਚਰਚਾ ਰਹੇਗੀ ਅੱਜ ਦੇ ਇਸ ਲਾਈਵ ਪ੍ਰੋਗਰਾਮ ਪ੍ਰੋਗਰਾਮ ਹੈ ਜੀ ਅੱਜ ਦੀ ਗੱਲ ਜੀਐਸਟੀ ਦਰਾਂ ਦੇ ਵਿੱਚ ਚੁਣੌਤੀ ਤੇ ਆਮ ਆਦਮੀ ਦੇ ਅਧਿਕਾਰ ਇਹਦੇ ਵਿੱਚ ਅਸੀਂ ਬਲ ਗੱਲਬਾਤ ਜਿਹੜੀ ਉਹ ਕਰਾਂਗੇ ਤੇ ਇਸ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਦੇ ਮਹਾਰ ਸਟੂਡੀਓ ਚ ਪਹੁੰਚ ਚੁੱਕੇ ਨੇ ਤੁਹਾਨੂੰ ਮਿਲਵਾਉਂਦੇ ਆ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਸ੍ਰਿੰਦਰ ਕੁਮਾਰ ਕਪੂਰ ਹੋਰਾਂ ਦਾ ਜੋ ਕਿ ਡਿਪਟੀ ਜਨਰਲ ਮੈਨੇਜਰ ਨੇ ਰਿਟਾਇਰ ਨੇ ਭਾਰਤੀ ਸਟੇਟ ਬੈਂਕ ਆਫ ਇੰਡੀਆ ਤੋਂ ਸਰ ਬਹੁਤ ਬਹੁਤ ਸਵਾਗਤ ਹੈ ਜੀ ਤੇ ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਸੀਏ ਅਸ਼wini ਗੁਪਤਾ ਜੀ ਅਸ਼wini ਜੀ ਸਟੂਡੀਓ ਚ ਬਹੁਤ ਬਹੁਤ ਸਵਾਗਤ ਕਰਦੇ ਆ ਜੀ ਚਰਚਾ ਨੂੰ ਛੇੜਾਂਗੇ ਗੱਲਬਾਤ ਵੀ ਕਰਾਂਗੇ ਜੀਐਸਟੀ ਦੇ ਉੱਪਰ ਤੇ ਉਸ ਤੋਂ ਪਹਿਲਾਂ ਨਿਰਮਲਾ ਸੀਤਾ ਰਮਨ ਜੀ ਦੀ ਇੱਕ ਵੀਡੀਓ ਬਾਈਟ ਹੈ ਜਿਹਦੇ ਬਾਰੇ ਉਹ ਜੀਐਸਟੀ ਬਾਰੇ ਗੱਲਬਾਤ ਕਰ ਰਹੇ ਨੇ ਉਹਦੇ ਨਾਲ ਜੁੜਾਂਗੇ ਤੇ ਮੁੜ ਸਟੂਡੀਓ 'ਚ ਵਾਪਸ ਆਵਾਂਗੇ ਪੀਓਰ ਆ ਇੰਟਰਸਟਿਡ ਇਨ ਨੋਇੰਗ ਅਬਾਊਟ ਆਟੋਮੋਟਿਵ ਸੈਕਟਰ ਅਬਾਊਟ ਵਿਚ ਯੂਵ ਬੀਨ ਫ੍ਰੀਕੁਐਂਟਲੀ ਆਸਕਿੰਗ ਅਸ ਫ੍ਰਮ 28 ਟੂ 18% percent. On small cars and motorcycles, which are equal to or below 350 cc. Reduction of GST from 28 to 18 on buses, trucks, and ambulances. Uniform rate of 18% on all auto parts, irrespective of the HS code. Three wheelers from 28 to 18 again. So, I move to one very important thing on inversion of uh, correction of inverted duty. The long pending inverted duty structure problem is getting corrected for the man made textile sector by reducing GST rate on man made fiber from 18% to 5% and man made yarn from 12 to 5% so that will take care of every anomaly that was there in terms of inversion that's getting sorted out so this actually gives effect to government's objective of the fiber neutral policy so that's really getting uh, seen in our action today we are also correcting the inverted duty structure problem in fertilizer sector by reducing gst from 18% to 5% on sulfuric acid, nitric acid, and ammonia, which are very important for the fertilizer sector. Renewable energy is the next. Reduction of GST from 12 to 5% on renewable energy devices, parts for their manufacture, such as biogas plant, windmills, wind-operated electricity generator waste to energy plants devices pv cells whether or not assembled in modules or made up in panel solar cookers solar water heaters and systems and so on ਸਟੂਡੀਓ ਜੀ ਇਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਸੋ ਜੀਐਸਟੀ ਡਿਕਲੇਅਰ ਹੋਇਆ ਜੀ ਜੋ ਕਿ 22 ਨਵੰਬਰ ਤੋਂ ਲਾਗੂ ਹੋਏਗਾ ਤੇ ਨਵੀਆਂ ਦਰਾਂ ਆਮ ਆਦਮੀ ਨੂੰ ਲੈ ਕੇ ਕੀ ਕਹਿੰਦੀਆਂ ਨੇ ਇਹਦੇ ਬਾਰੇ ਚਰਚਾ ਛੇੜਦੇ ਹਾਂ ਸੁਰਿੰਦਰ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਜੀਐਸਟੀ ਦੀ ਗੱਲ ਆਉਂਦੀ ਹੈ ਜੀਐਸਟੀ ਦੀ ਲੋਡ ਕਿਉਂ ਪਈ ਜੀ ਆਪਾਂ ਇਹਦੇ ਬਾਰੇ ਸਮਝਣਾ ਹੋਵੇ ਕਿ ਜੀਐਸਟੀ ਚਾਹੀਦਾ ਕਿਉਂ ਸੀ ਸਾਨੂੰ ਆਪਾਂ ਦੇਖਿਏ ਜੀਐਸਟੀ ਜਿਹੜਾ ਹੈ 1 ਜੁਲਾਈ 2017 ਤੋਂ ਲਾਗੂ ਹੋਇਆ ਜੀ ਉਸ ਤੋਂ ਪਹਿਲੇ ਕੀ ਸੀਗਾ ਸਾਰੀ ਸਟੇਟਾਂ ਜਿਹੜੀਆਂ ਨਾ ਅਲੱਗ-ਅਲੱਗ ਸਟੇਟਾਂ ਉਹਨਾਂ ਦਾ ਅਲੱਗ-ਅਲੱਗ ਕਿਸਮ ਦੇ ਟ ਅਕਸਾਈਜ਼ ਡਿਊਟੀ ਵੀ ਸੀਗੀ ਸਰਵਿਸ ਟੈਕਸ ਸੀਗਾ ਪ੍ਰੋਫੈਸ਼ਨਲ ਟੈਕਸ ਵੀ ਕਾ ਕਾਫੀ ਟੈਕਸ ਸੀਗੇ ਜੀ ਔਰ ਆਮ ਆਦਮੀ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿੰਨੇ ਟੈਕਸ ਲੱਗ ਰਿਹਾ ਕਿੰਨਾ ਟੈਕਸ ਨਹੀਂ ਲੱਗ ਰਿਹਾ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਇਹਦੇ ਤੇ ਰਿਸਰਚ ਕੀਤੀ ਗਈ ਦੇਖਿਆ ਗਿਆ ਵੀ ਇਹਨੂੰ ਕਿਸ ਤਰ੍ਹਾਂ ਇੱਕ ਯੂਨੀਫਾਰਮ ਕੀਤਾ ਜਾਏ ਇੱਕ ਰਿਫਾਰਮ ਲਿਆਂਦਾ ਜਾਏ ਤਾਂ ਕਿ ਆ ਆਮ ਆਦਮੀ ਦੇ ਘਟ ਬੋਝ ਪਵੇ ਜੀ ਇਹ ਜਿਹੜਾ ਪਹਿਲਾ ਅਟੈਂਪਟ ਹੋਇਆ 1999 ਦੇ ਵਿੱਚ ਹੋਇਆ ਜਿਸ ਲਈ ਪ੍ਰਧਾਨ ਮੰਤਰੀ ਮਾਨਣਯੋਗ ਅਰੜੇ ਬਈ ਸੀਗੇ ਉਸਲੇ ਵੇਲੇ ਇਸ ਕਨਸੈਪਟ ਦੇ ਸ਼ੁਰੂ ਕੀਤਾ ਗਿਆ ਕਿ ਇੱਕ ਟੈਕਸ ਲਾਇਆ ਜਾਏ 1 ਟੈਕਸ 1 ਨੇਸ਼ਨ ਹੂੰ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਹੋਇਆ ਲੇਕਿਨ ਉਸ ਤੋਂ ਬਾਅਦ ਉਹ ਉਹਨਾਂ ਦੀ ਹਕੂਮਤਾਂ ਚੇਂਜ ਹੁੰਦੀਆਂ ਰਹੀਆਂ ਤੇ ਕੋਈ ਇਨਾ ਕੰਮ ਹੋਇਆ ਨਹੀਂ ਲੇਕਿਨ 2014 ਦੇ ਵਿੱਚ ਜਿਸ ਲਈ ਆਪਣੇ ਮਾਨਣਯੋਗ ਪ੍ਰਧਾਨ ਮੰਤਰੀ ਮੋਦੀ ਜੀ ਬਣੇ ਤੇ ਇਸ ਦੇ ਫਿਰ ਇੱਕ ਰੀਨਿਊਲ ਥਾਟ ਦਿੱਤਾ ਗਿਆ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਉਸ ਦੇ ਵਿੱਚ ਇਹਨਾਂ ਨੇ ਦੇਖਿਆ ਕਿ ਇਹਨੂੰ ਇੱਕ ਸਾਰਾ ਸਿੰਪਲੀਫਾਈ ਕੀਤਾ ਜਾਏ ਕਮੇਟੀਆਂ ਬਣੀਆਂ ਕਮੇਟੀਆਂ ਬਣਨ ਦੇ ਬਾਅਦ ਇਹਦੇ ਵਿੱਚ ਇਹਨਾਂ ਨੇ ਫਿਰ ਇੱਕ ਫੈਸਲਾ ਕੀਤਾ ਕਿ ਅਸੀਂ ਇੱਕ ਟੈਕਸ ਨੂੰ ਯੂਨੀਫਾਰਮ ਤਰੀਕੇ ਨਾਲ ਲਾਇਆ ਜਾਏ ਵਨ ਨੇਚਰ ਵਨ ਟੈਕਸ ਤੇ ਇਹਦੀ ਸ਼ੁਰੂਆਤ ਫਿਰ ਇੱਕ ਜੀਐਸਟੀ ਦੇ ਤਾਈ ਹੋਈ ਜਿase ਗੁੱਡ ਸਰਵਿਸ ਟੈਕਸ ਜਿਹੜਾ ਕਿ 1 ਜੁਲਾਈ 2017 ਤੋਂ ਲਾਗੂ ਹੋਇਆ ਔਰ ਇਹਦੇ ਚ ਇੱਕ ਚੀਜ਼ ਬੜੀ ਬੜੀ ਖੂਬਸੂਰਤੀ ਮੈਂ ਤੁਹਾਨੂੰ ਦਸਾਂਗਾ ਜੀ ਜਿਸ ਲਈ ਲਾਗੂ ਹੋਇਆ ਨਾ ਨਵਜੋਜ ਜੀ ਤੇ ਕਈ ਕਿਸਮ ਦੀ ਐਪਰੀਹੈਂਸ਼ਨ ਸੀਗੀਆਂ ਡਰ ਸੀਗਾ ਕਈ ਤੁਸੀਂ ਨਰੇਟਿਵ ਸੀ ਸੁਨੇ ਹੋਣੇ ਕਿ ਟੈਕਸੇਸ਼ਨ ਬੜੀ ਹੈਵੀ ਹੋ ਗਈ ਇੱਕ ਪਾਸੇ ਗਿਆ ਜੀ ਜੀਐਸਟੀ ਨੇ ਤੇ ਬੜਾ ਹੈਵੀ ਟੈਕਸ ਲਾਤਾ ਕਾਮਨ ਮੈਨ ਤੇ ਬੜਾ ਬੋਝ ਪੈ ਗਿਆ ਜੀ ਲੇਕਿਨ ਦੂਸਰੀ ਤਰਫ ਤੁਸੀਂ ਇੱਕ ਚੀਜ਼ੇ ਵੀ ਦੇਖੋ ਕਈ ਸਟੇਟਸ ਨੇ ਕਿਹਾ ਵੀ ਤੁਸੀਂ ਜੀਐਸਟੀ ਤਾਂ ਲਾਗੂ ਕਰਤਾ ਲੇਕਿਨ ਸਾਡਾ ਜਿਹੜਾ ਰੈਵਨਿਊ ਲਾਸ ਹੋਏਗਾ ਤੇ ਕੌਣ ਕੰਪਨਸੇਟ ਕਰੇਗਾ ਫਿਰ ਗਵਰਨਮੈਂਟ ਨੇ ਜਿਸ ਲਈ ਇੰਪਲੀਮੈਂਟ ਇਹਨੂੰ ਕੀਤਾ ਉਹ ਗਵਰਨਮੈਂਟ ਨੇ ਸੈਂਟਰਲ ਗਵਰਨਮੈਂਟ ਨੇ ਕਿਹਾ ਵੀ ਤੁਸੀਂ ਕਿਉਂ ਚਿੰਤਾ ਕਰਦੇ ਹੋ ਅਸੀਂ ਓਵਰ ਦੀ ਪੀਰੀਅਡ ਆਫ ਟਾਈਮ ਤੁਹਾਨੂੰ ਜਿਹੜਾ ਲਾਸ ਹੋਏਗਾ ਅਸੀਂ ਕੰਪਲਸਟ ਕਰਾਂਗੇ ਇਸ ਦਾ ਮਤਲਬ ਇਹ ਜਿਹੜਾ ਹੈ ਜਿਹੜਾ ਇੱਕ ਕਲੀਅਰ ਕਟ ਰੈਜ਼ਨਲ ਨਿਕਲਦਾ ਹੈ ਕਿ ਜਿਹੜਾ GST ਜਿਹੜਾ ਰਿਫਾਰਮ ਆਇਆ ਸੀਗਾ ਇੱਕ ਕਾਮਨ ਮੈਨ ਨੂੰ ਬੈਨੀਫਿਟ ਦੇਣਾ ਆਇਆ ਸੀਗਾ ਜਿਹੜੇ ਪਹਿਲੇ ਟੈਕਸ ਲੱਗਦੇ ਸੀ ਕਿ ਮਲਟੀਪਲ ਟੈਕਸ ਲੱਗਦੇ ਸੀ ਕਿ ਜਿਆਦਾ ਟੈਕਸ ਲੱਗਦੇ ਸੀਗੇ ਉਹਨੂੰ ਘਟਾ ਕੇ ਇੱਕ ਯੂਨੀਫਾਰਮ ਟੈਕਸ ਦਿੱਤਾ ਗਿਆ GST ਲਗਾਇਆ ਇਹਦੇ ਵਿੱਚ ਇਹਨਾਂ ਨੇ ਇੱਕ ਡਿਸਾਈਡ ਕੀਤਾ ਵੀ ਸੈਂਟਰ ਗਵਰਨਮੈਂਟ ਕਿੰਨਾ ਸ਼ੇਅਰ ਲੇਗੀ ਸੈਂਟਰ ਐਂਡ ਸਟੇਟ ਗਵਰਨਮੈਂਟ ਕਿੰਨਾ ਸ਼ੇਅਰ ਲੇਗੀ ਇੱਕ ਮੈਂ ਕਹਿੰਦਾ ਇੱਕ ਇਹ ਮੇਜਰੀ ਰਿਫਾਰਮ ਲਿਆ ਦੇ ਲਿਆਦਾ ਟੈਕਸੇਸ਼ਨ ਹਿਸਟਰੀ ਦੇ ਵਿੱਚ ਇਹਦੀ ਕਨਸੈਪਟ ਨਾਲ ਮੈਂ ਇੱਕ ਚੀਜ਼ ਹੋਰ ਦੱਸਾਂਗਾ ਜਿਹੜੇ ਬੜਾ ਅੱਛੀ ਤਰ੍ਹਾਂ ਲਾਗੂ ਹੋਇਆ ਚਲਿਆ ਜੀ ਆਪਾਂ ਇਸ ਬਜਟ ਤੇ ਦੇਖਿਆ ਹੋਏਗਾ ਜਿਹੜਾ 2025 ਦਾ ਬਜਟ ਆਇਆ ਉਹਦੇ ਵਿੱਚ ਦੇਖੋ ਗਵਰਨਮੈਂਟ ਨੇ ਜੀਐਸਟੀ ਦੀ ਸਕਸੈਸ ਤੋਂ ਬਾਅਦ ਇੱਕ ਬੜਾ ਟਸਿਲ ਲਿਆ ਵੀ ਆਮ ਆਦਮੀ ਨੂੰ ਰਾਹਤ ਦੇਣ ਵਾਸਤੇ ਕੀ ਕੀਤਾ ਜਾਏ ਉਹਨਾਂ ਨੇ ਟੈਕਸ 'ਚ ਐਨੀ ਜ਼ਬਰਦਸਤ ਰਿਬੇਟ ਦਿੱਤੀ ਜਿਸ ਦੇ ਨਾਲ ਦੇਖੋ ਤੁਸੀਂ 12 ਲੱਖ ਤੱਕ ਕੋਈ ਟੈਕਸ ਨਹੀਂ ਦਿੱਤਾ ਔਰ ਸਟੈਂਡਰਡ ਡਿਡਕਸ਼ਨ ਪਾ ਲਓ ਕੁਝ ਪਾ ਲਓ ਪੂਨੇ 13 ਲੱਖ ਤੱਕ ਤੁਹਾਡੀ ਟੈਕਸੇਸ਼ਨ ਨੂੰ ਉਹਨਾਂ ਨੇ ਕਾਮਨ ਮੈਨ ਨੂੰ ਅ ਬੈਨੀਫਿਟ ਦਿੱਤਾ ਜੀ ਇਹ ਜੀਐਸਟੀ ਤੋਂ ਦੇ ਕੇ ਵੀ ਜੀਐਸਟੀ ਤੋਂ ਅਸੀਂ ਇੰਨਾ ਕਾਮਯਾਬ ਹੋ ਰਿਹਾ ਅਸੀਂ ਪਬਲਿਕ ਨੂੰ ਆਪਣਾ ਕਾਮਨ ਮੈਨ ਨੂੰ ਥੋੜੀ ਜਿਹੀ ਰਿਬੇਟ ਦਿੱਤੀ ਜਾਏ ਉਹ ਜੜੀ ਕਿ ਰਿਬੇਟ ਦਿੱਤੀ ਉਹਨਾਂ ਨੇ ਜੀ ਬਿਲਕੁਲ ਸੁਰਿੰਦਰ ਜੀ ਦੀ ਗੱਲ ਨੂੰ ਅਸੀਂ ਜੀ ਅੱਗੇ ਤੋਰਦੇ ਆ ਜਦੋਂ ਆਪਾਂ ਗੱਲ ਕਰਦੇ ਆ ਕਿ ਜੀਐਸਟੀ ਦੇ ਆਪਾਂ ਇਤਿਹਾਸ ਨੂੰ ਸਮਝੇ ਵੀ ਕਿ ਉਹ ਲੋੜ ਪਈ ਹੁਣ ਗੱਲ ਕਰਦੇ ਆ ਜੀਐਸਟੀ 2.0 ਇਹ ਐਗਜ਼ੈਕਟਲੀ ਕੀ ਹੈ ਔਰ ਕਿਸ ਤਰ੍ਹਾਂ ਦਾ ਇਹਦੇ ਨਾਲ ਜਿਹੜਾ ਆਮ ਲੋਕਾਂ ਦੇ ਜਿਹੜੀ ਜ਼ਿੰਦਗੀ ਆ ਉਹ ਵਧੀਆ ਹੋਣ ਜਾ ਰਹੀ ਹੈ ਅ ਨੌਜਵਾਨੀ ਕੋਈ ਵੀ ਜਦੋਂ ਸੁਧਾਰ ਹੁੰਦਾ ਹੈ ਜੀ ਤਾਂ ਉਹਦੇ ਚ ਰਜਿਸਟੈਂਸ ਜ਼ਰੂਰ ਹੁੰਦੀ ਹੈ ਹਮ ਜਦੋਂ ਤੱਕ ਉਹਦੀ ਪ੍ਰੋਪਰ ਸਮਝ ਨਹੀਂ ਆਂਦੀ ਜਦੋਂ ਤੱਕ ਲੋਕਾਂ ਨੂੰ ਉਹਦਾ ਬੈਨੀਫਿਟ ਨਹੀਂ ਦਿਖਦਾ ਤਾਂ ਰਜਿਸਟੈਂਸ ਇੱਕ ਹਿਊਮਨ ਟੈਂਡੈਂਸੀ ਹੈ ਹਮ ਤਾਂ ਜੀਐਸਟੀ ਦੀ ਵੀ ਰਜਿਸਟੈਂਸ ਹੋਈ ਔਰ ਹਰ ਕੋਈ ਵੀ ਜਿਹੜੀ ਚੀਜ਼ ਨਵੀਂ ਲਿਆਈ ਜਾਏਗੀ ਉਹਨੂੰ ਸਟੇਬਲ ਹੋਣ ਲਈ ਕੁਝ ਟਾਈਮ ਲੱਗਦਾ ਜੀ ਉਹਨਾਂ 'ਚ 8 ਸਾਲ ਹੋ ਗਏ ਜੀਐਸਟੀ ਨੂੰ ਲੱਗਿਆ ਜੀਐਸਟੀ ਕੋਈ ਵਿਦਆਊਟ ਡਾਊਟ ਇਹ ਬੈਨੀਫਿਟ ਲੋਗਾ ਦੇ ਸੀਗਾ ਮਲਟੀਪਲ ਟੈਕਸੇਸ਼ਨ ਸਿਸਟਮ ਨੂੰ ਖਤਮ ਕਰਨ ਲਈ ਸੀਗਾ ਪਰ ਫਿਰ ਵੀ ਬਹੁਤ ਸਾਰੇ ਲੋਕ ਕਈ ਤਰ੍ਹਾਂ ਦਾ ਕ੍ਰਿਟਿਸਿਜ਼ਮ ਕਰਦੇ ਸੀਗੇ ਪ੍ਰੈਜ਼ੀਡੈਂਟ ਇਹਨੂੰ ਕਿਹਾ ਗਿਆ ਸੀ ਗੁੱਡ ਐਂਡ ਸਿੰਪਲ ਟੈਕਸ ਪਰ ਲੋਕ ਇਹਦਾ ਕ੍ਰਿਟਿਸਿਜ਼ਮ ਇਹ ਕਰਦੇ ਸੀ ਕਿ ਇਹ ਜੀ ਸਿੰਪਲ ਨਹੀਂ ਹੈਗਾ ਕੰਪਲਿਕੇਟਿਡ ਟੈਕਸ ਹੈ ਔਰ ਸਰਕਾਰ ਨੇ ਵੀ ਟਾਈਮ ਟੂ ਟਾਈਮ ਮੰਨਿਆ ਕਿ ਕੁਛ ਨਾ ਕੁਛ ਜਿਹੜੀਆਂ ਇਹਦੀਆਂ ਇੰਪਲੀਮੈਂਟੇਸ਼ਨ ਪ੍ਰੋਬਲਮਸ ਆਂਦੀਆਂ ਰਹੀਆਂ ਸੋ 8 ਸਾਲ ਗਵਰਨਮੈਂਟ ਇਹਨੂੰ ਸਟੱਡੀ ਕਰਦੀ ਰਹੀ ਕੌਂਸਲਸ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਜਿੱਥੇ ਲੋਡ ਪਈ ਉਹਥੇ ਟੈਕਸਟ ਏਡਜਸਟਮੈਂਟ ਕੀਤੀ ਗਈ ਤੇ ਹੁਣ 8 ਸਾਲ ਬਾਅਦ ਸਰਕਾਰ ਇਸ ਗੱਲ ਲਈ ਤਿਆਰ ਸੀ ਕਿ ਹੁਣ ਇੱਕ ਮੇਜਰ ਰਿਫਾਰਮ ਕੀਤਾ ਜਾਵੇ ਜਿਹੜਾ ਇਹਦਾ ਆਬਜੈਕਟਿਵ ਹੈਗਾ ਕਿ ਇਹਨੂੰ ਗੁੱਡ ਐਂਡ ਸਿੰਪਲ ਟੈਕਸ ਬਣਾਇਆ ਗੁੱਡ ਐਂਡ ਸਿੰਪਲ ਟੈਕਸ ਬਣਾਇਆ ਜਾਵੇ ਉਹ ਕੀਤਾ ਜਾਵੇ ਜਿਹੜੀ ਸਭ ਤੋਂ ਵੱਡਾ ਕ੍ਰਿਟਿਸਿਜ਼ਮ ਇਸ GST ਦੀ ਇੰਪਲੀਮੈਂਟੇਸ਼ਨ ਸੀ ਕਿ ਚ 5 ਸਲੈਬ ਸੀ 1 ਨੇਸ਼ਨ 1 ਟੈਕਸ ਸੀ ਕਹਿੰਦੇ ਸੀ ਪਰ 5 ਸਲੈਬ ਸੀ ਗਿਆ ਜੀ ਤੋ ਲੋਕ ਇਸੇ ਕਾਲ ਤੋਂ ਹੀ ਹਮੇਸ਼ਾ ਇਹਨੂੰ ਕ੍ਰਿਟਿਕਾਈਜ਼ ਕਰਦੇ ਸੀ ਕਿ ਸਿੰਪਲ ਤਾਂ ਇਹ ਹੈ ਨਹੀਂਗਾ ਤੇ ਵਨ ਨੇਸ਼ਨ ਵਨ ਟੈਕਸ ਵੀ ਹੈ ਨਹੀਂ। ਸੋ ਇਕੋ ਸਟ੍ਰੋਕ ਦੇ ਵਿੱਚ ਪੰਜ ਸਲੈਬਸ ਨੂੰ ਹਟਾ ਕੇ ਵਰਚੂਅਲੀ ਦੋ ਸਲੈਬ ਕਰ ਦਿੱਤਾ ਗਿਆ ਇੱਕ ਸਲੈਬ ਹੋਰ ਹੈਗੀ ਹੈ ਰੈਜ਼ੀਡੂਅਲ ਪਰ ਉਹ ਉਹਨਾਂ ਆਈਟਮਾਂ ਲਈ ਹੈ ਜਿਹਦਾ ਆਮ ਲੋਕ ਨਾਲ ਜ਼ਿਆਦਾ ਤੱਲਕ ਨਹੀਂ ਹੈ। ਤੋ ਜਿਹੜਾ ਆਮ ਆਮ ਵਪਾਰੀ ਜਾਂ ਜਿਹੜਾ ਆਮ ਲੋਗ ਨੇ ਜਿਹੜੇ ਗਰੀਬ ਤੇ ਮੀਡੀਅਮ ਕਲਾਸ ਨੇ ਉਹਨਾਂ ਨੂੰ ਬਹੁਤ ਵੱਡਾ ਰਿਲੀਫ ਦੇਣ ਲਈ ਕਿਉਂਕਿ ਅਸੀਂ ਦੇਖ ਰਹੇ ਸੀ ਕਿ ਤੁਹਾਨੂੰ ਯਾਦ ਹੋਵੇਗਾ ਇੱਕ ਬੜੀ ਕੰਟਰੋਵਰਸੀ ਸ਼ੁਰੂ ਹੋਈ ਸੀ ਕਿ ਜਿਹੜੇ ਪਾਪ ਕੌਰਨ ਨੇ ਉਹਦੇ 'ਚ ਇਸ ਤਰ੍ਹਾਂ ਲੱਗ ਗਿਆ ਜੀਐਸਟੀ ਕਿ ਜਿਹੜਾ ਤਾਂ ਕੈਰੇਮਲਾਈਜ਼ਡ ਹੈ ਉਹਦੇ ਤੇ ਅਲੱਗ ਰੇਟ ਹੈ ਜਿਹੜਾ ਪਲੇਨ ਹੈ ਉਹਦੇ ਤੇ ਅਲੱਗ ਰੇਟ ਹੈ ਤਾਂ ਇੱਕ ਜੋਕ ਬਣ ਗਿਆ ਕਿ ਜੇ ਮਿਕਸ ਕਰਾਂਗੇ ਤਾਂ ਰੇਟ ਕੀ ਲੱਗੂਗਾ ਸੋ ਇਹੋ ਜੀਆਂ ਕੁਝ ਜੜੀਆਂ ਐਮਬਿਗਿਟੀਆਂ ਸੀਗੀਆਂ ਉਹਨੋਂ ਖਤਮ ਹੋ ਗਈਆਂ ਹੁਣ ਰੇਟ ਰਹਿ ਗਿਆ ਸਿਰਫ 5% हुँ। 18% ਤੇ 40% ਜੀ 12% ਦੀ ਸਲੈਬ ਖਤਮ ਕਰਤੀ ਹਮਮ ਔਰ 28% ਦੀ ਸਲੈਬ ਖਤਮ ਕਰਤੀ ਜੀ ਹੁਣ ਇਹ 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 ਤਾਂ ਹੋ ਗਈ ਇਹਦੀ ਜ਼ਰੂਰਤ ਕਿਉਂਕਿ ਇਹਨੂੰ ਸਿੰਪਲੀਫਾਈ ਕਰਨਾ ਸੀਗਾ ਜਿਹੜਾ ਕ੍ਰਿਟਿਸਿਜ਼ਮ 8 ਸਾਲ ਚ ਡਿਵੈਲਪ ਹੋਇਆ ਜਿਹੜੇ ਕਮੀਆਂ ਦੇਖੀਆਂ ਸਿਸਟਮ ਔਰ ਕੋਈ ਵੀ ਸਿਸਟਮ ਕਾਮਯਾਬ ਤਾਂ ਹੋ ਸਕਦਾ ਹੈ ਜੋ ਉਹ ਟਾਈਮ ਟੂ ਟਾਈਮ ਆਪਣੇ ਆਪ ਨੂੰ ਕਰੈਕਟ ਕਰੇ ਜੀ ਕਈ ਲੋਕ ਇਸ ਦੇ ਵਿੱਚ ਵੀ ਕ੍ਰਿਟਿਸਿਜ਼ਮ ਲੱਭਦੇ ਨੇ ਕਿ ਜੀ ਅੱਛਾ ਹੂੰ ਤੁਸੀਂ ਠੀਕ ਕੀਤਾ ਇਹਦਾ ਮਤਲਬ ਪਹਿਲਾਂ ਗਲਤ ਸੀਗਾ ਹੂੰ ਤਾਂ ਉਹ ਹਮੇਸ਼ਾ ਹੀ ਹੋਣਾ ਜੀ ਉਹ ਗਲਤ ਕਦੀ ਨਾ ਕਦੀ ਰਹਾ ਤਾਂ ਉਹਨੂੰ ਠੀਕ ਕਰਨਾ ਜਿਹੜਾ ਨਾ ਉਹ ਡਸ ਨਾਟ ਮੀਨ ਕਿ ਅਸੀਂ ਆਪਣੀ ਕੋਈ ਗਲਤੀ ਇਕਨੋਲਡਜ ਕਰ ਲਈ ਇਹ ਡਾਇਨਾਮਿਕ ਸਿਸਟਮ ਹੈ ਜਿਹਦੇ ਚ ਅੱਗੇ ਜਾ ਕੇ ਹੋਰ ਵੀ ਸੁਧਾਰ ਹੋਣਗੇ ਜੀ ਸਮੇਂ ਦੇ ਅਕੋਰਡਿੰਗ ਜਿੱਦਾਂ ਜਿੱਦਾਂ ਜ਼ਰੂਰਤ ਪਵੇਗੀ ਜਿਵੇਂ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿੱਤੀ ਪਾਪਕੋਰਨ ਦੀ ਕਿਉਂਕਿ ਕਨਫਿਊਜ਼ਨ ਇਹੋ ਜੀ ਬਹੁਤ ਕ੍ਰੀਏਟ ਹੋਈ ਸੀ ਲੋਕਾਂ ਦੇ ਵਿੱਚ ਜੀ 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 ਇੱਕ ਤੁਸੀਂ ਐਫਐਮ ਦਾ ਗੱਲ ਸੁਣੀ ਇਨਵਰਟਡ ਡਿਊਟੀ ਸਟਰਕਚਰ ਹੈ ਨਾ ਮੈਂ ਲੋਕਾਂ ਨੂੰ ਸਮਝਾਉਣ ਲਈ ਕਹਿੰਨਾ ਬਹੁਤ ਹੀ ਕੰਪਲੀਕੇਸ਼ਨ ਸੀਗੀ ਇਹਦੇ ਵਿੱਚ ਹਮ ਇਨਵਰਟਡ ਡਿਊਟੀ ਸਟਰਕਚਰ ਕੀ ਹੁੰਦਾ ਹੈ ਕਿ ਜਿਹੜੀ ਚੀਜ਼ ਤੁਸੀਂ ਖਰੀਦ ਰਹੇ ਹੋ ਜਿਹਦੇ ਤੋਂ ਤੁਸੀਂ ਮਾਲ ਬਣਾ ਰਹੇ ਹੋ ਹਮ ਉਹਦੇ ਤੇ ਟੈਕਸ ਰੇਟ ਜ਼ਿਆਦਾ ਹੈ ਔਰ ਜਿਹੜੀ ਚੀਜ਼ ਤੁਸੀਂ ਵੇਚ ਰਹੇ ਹੋ ਉੱਤੇ ਟੈਕਸ ਰੇਟ ਘੱਟ ਹੈ ਜੀ ਤਾਂ ਇਹ ਕਪੜੇ 'ਚ ਸਭ ਤੋਂ ਜ਼ਿਆਦਾ ਸੀਗਾ ਹਮ ਯਾਰਨ ਦਾ ਰੇਟ ਜ਼ਿਆਦਾ ਸੀਗਾ ਹਮ ਤੇ ਕਪੜੇ ਦਾ ਕੱਟ ਸੀਗਾ ਔਰ ਲੋਕਾਂ ਨੂੰ ਉਹਦੇ ਲਈ ਰਿਫੰਡ ਲੈਣਾ ਪੈਂਦਾ ਸੀ ਜਾਂ ਕਾਸਟ ਵਾਜੇ ਕੋਈ ਬਿਜ਼ਨਸਮੈਨ ਰਿਫੰਡ ਨਹੀਂ ਲੈ ਪੰਦਾ ਸੀ ਜੀ ਤਾਂ ਉਹਨੂੰ ਨੁਕਸਾਨ ਹੁੰਦਾ ਸੀ ਇੱਕੋ ਜਿਹੇ ਢਟਕੇ ਜੋ ਨੇ ਸਿੰਪਲ ਪ੍ਰੋਸੈਸ ਮਤਲਬ ਮੈਂ ਦੱਸੂਗਾ ਕਿ ਇਸ GST 2 ਦੇ ਵਿੱਚ ਜੀ ਤਿੰਨ ਚਾਰ ਚੀਜ਼ਾਂ ਅਚੀਵ ਕੀਤੀਆਂ ਗਈਆਂ ਜੀ ਅਸ਼ੋਕ ਜੀ ਮੈਂ ਮਾਫੀ ਚਾਹੁੰਨੀ ਤੁਹਾਡੀ ਗੱਲ ਰੁਕਣ ਲਈ ਕਿਉਂਕਿ ਕੁਝ ਰਿਐਕਸ਼ਨਸ ਨੇ ਪਬਲਿਕ ਦੇ ਇਸ GST ਨੂੰ ਲੈ ਕੇ ਸੋਧ ਬਾਰੇ ਜੁੜਨਦੇ ਆ ਜੀ ਫਿਰ ਮੋਟ ਸਟੂਡੀਓ ਚ ਵਾਪਸ ਹੋਣੇ ਤੇ ਚਰਚਾ ਜਾਰੀ ਰਹੇਗੀ केंद्र सरकार द्वारा जीएसटी की दरों में जो बदलाव किए गए हैं वे वास्तव में ऐतिहासिक व देश की अर्थव्यवस्था को सुचारू करने में कारगर सिद्ध होंगे इस बार तीन दरें ही रखी गई हैं पाँच अठारह और चालीस प्रतिशत जो कि विलासता के रूप वस्तुओं के पर लगाई जाएगी मुख्यतः पाँच और अठारह प्रतिशत की दरें जनसाधारण ਦੇ ਜੀਵਨ ਮੇਂ ਨਇਆ ਪਰਿਵਰਤਨ ਲਾਣੇ ਮੇਂ ਸਫਲ ਹੋਗੇ ਸਰਕਾਰ ਨੇ ਤਿਹਾੜ ਤੇ ਸਿਧਨ ਤੋਂ ਪਹਿਲਾਂ ਸਾਡੇ ਦੇਸ਼ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਹੈ ਜੀਐਸਟੀ ਘਟਾ ਕੇ ਜਿਹੜੀਆਂ ਆਮ ਯੂਜ਼ ਦੀਆਂ ਚੀਜ਼ਾਂ ਹੈਗੀਆਂ ਜਿਸ ਤਰ੍ਹਾਂ ਸਾਈਕਲ ਟਰੈਕਟਰ ਦੁੱਧ ਪਨੀਰ ਸ਼ੈਂਪੂ ਤੇ ਕਈ ਚੀਜ਼ਾਂ ਜਿ ਉਹਨਾਂ ਤੇ GST 12% ਤੋਂ ਘਟਾ ਕੇ 5% ਕਰ ਦਿੱਤਾ ਹੈ ਜਿਸ ਦੇ ਨਾਲ ਆਮ ਆਦਮੀ ਦੇ ਹੱਥ 'ਚ ਜ਼ਿਆਦਾ ਪਰਚੇਜ਼ਿੰਗ ਪਾਵਰ ਆ ਗਈ ਹੈ ਕੇਂਦਰ ਸਰਕਾਰ ਦੇ ਲੋਕ ਇਸ ਦੇ ਵਿੱਚ ਜੋ ਕੱਲ ਰਾਤ ਨੂੰ ਟੈਕਸ ਲਾਪਸ ਕੀਤਾ ਹੈ ਉਹਦਾ ਬਜ਼ਾਰ ਵਿੱਚ ਬਹੁਤ ਖੁਸ਼ੀ ਹੈ ਵਪਾਰੀ ਬਹੁਤ ਖੁਸ਼ ਹੈ ਆਮ ਜਨਤਾ ਵੀ ਬਹੁਤ ਖੁਸ਼ ਹੈ ਅਹਮ ਦੀਵਾਲੀ ਦੀਵਾਲੀ ਦਾ ਸੀਜ਼ਨ ਆ ਰਿਹਾ ਜਿਸ ਦੇ ਵਿੱਚ ਬਹੁਤ ਸਰੀਆ ਇਕਮਾਨ ਜਿਵੇਂ ਦੇਖੇ ਨਾ ਦੀਵਾਲੀ ਤੇ ਪਰ ਈਪਰੀ ਜਾਈ ਆ ਰਸ਼ੀਨ ਚੀਨ ਸਕਰੀਮ ਨੇ ਔਰ ਇਹ 10% ਦਾ ਜੋ ਸਲੈਪ ਕੱਟਿਆ ਉਹਦਾ ਆ ਆਈਟਮਸ ਬਹੁਤ ਸਸਤੀਆ ਹੋ ਗਿਆ ਸਾਡੇ ਦੇਸ਼ ਦੇ ਸਤਿਕਾਰਯੋਗ ਫਾਈਨੰਸ ਮਨਿਸਟਰ ਨੇ ਜਿਹੜੇ ਉਹਨਾਂ ਦਾ ਥੈਂਕਸ ਕਰਦਾ ਉਹਨਾਂ ਦੀ ਪੂਰੀ ਟੀਮ ਦਾ ਕਿ ਉਹਨਾਂ ਨੇ ਜੋ GST ਦੀ ਸਲੈਪ ਦੇ ਵਿੱਚ ਬਦਲਾਅ ਕੀਤਾ ਜਿਸ ਦੇ ਵਿੱਚ ਸਾਰੇ ਦੇਸ਼ ਭਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਹੈ ਮੈਂ ਥੈਂਕਸ ਕਰਦਾ ਹਾਂ ਨਵੀਂ ਪੂਰੀ ਟੀਮ ਦਾ ਜਿਸ ਤਰ੍ਹਾਂ ਕਿ ਜਿਹਦੇ ਵਿੱਚ ਰੋਟੀ ਮੱਖਣ ਪਰੌਂਠੇ ਬਰੈਡ ਵਗੈਰਾ ਕਾਰੂ ਘਰੇਲੂ ਵਸਤੂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਸ ਤੇ ਇਹਨਾਂ ਨੇ ਜਿਹੜਾ ਕੱਦ ਜਿਹੜਾ ਇਹਦਾ ਟੈਕਸ ਉਹ ਜ਼ੀਰੋ ਕਰ ਦਿੱਤਾ ਹੈ ਜੀਐਸਟੀ 2 0 ਬੜੇ ਲੰਬੇ ਸਮੇਂ ਤੋਂ ਸਮੁੱਚੀ ਇੰਡਸਟਰੀ ਦੀ ਡਿਮਾਂਡ ਸੀ ਬਾਜ਼ਾਰ ਦੇ ਮੰਦੇ ਨੂੰ ਜੋੜ ਕਰਦੇ ਲਈ ਸਰਕਾਰ ਨੇ ਸਟੈਪ ਲਿਆ ਔਰ ਜਿਨ੍ਹਾਂ ਪ੍ਰੋਡਕਟ ਉੱਤੇ ਉਹਨਾਂ ਨੇ ਜੀਐਸਟੀ ਮਿਲ ਕੀਤਾ ਜਾਂ ਜਿਨ੍ਹਾਂ ਦੇ ਉੱਤੇ ਉਹਨਾਂ ਨੇ 12 ਤੋਂ 5 ਕੀਤੀ ਆ 28% ਸਲੈਬ ਨੂੰ ਖਤਮ ਕੀਤਾ ਉਹ ਵੈਲਕਮ ਸਟੈਪ ਆ ਅੱਜ ਅਸੀਂ ਗੱਲ ਕਰਾਂਗੇ ਜੀਐਸਟੀ ਦੇ ਜਿਹੜੇ ਨਵੇਂ ਸਲੈਬਸ ਆਏ ਨੇ ਉਹਨਾਂ ਬਾਰੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਐਫਐਮਸੀਜੀ ਸੈਕਟਰ ਦੇ ਵਿੱਚ ਜਿਨ੍ਹਾਂ ਵਿੱਚ ਜਿਹੜਾ ਟੈਕਸ ਸਲੈਬ ਹੈ ਉਹ 18 ਤੋਂ ਘਟਾ ਕੇ 5% ਕਰਤਾ ਗਿਆ ਜਿਦੇ ਵਿੱਚ ਸਾਡੀਆਂ ਟਾਇਲਟਰੀਜ਼ ਹੇਅਰ ਆਇਲ ਸੋਪਸ ਸ਼ੈਂਪੂਜ਼ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਇਸ ਤੋਂ ਇਲਾਵਾ ਜਿਹੜੇ ਮਿਲਕ ਪ੍ਰੋਡਕਟਸ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਟੈਕਸ ਸਲੈਬ ਹੈ 12 ਤੋਂ ਘਟਾ ਕੇ 5% ਕਰਤਾ ਗਿਆ ਇਹਦੇ ਵਿੱਚ ਮਿਲਕ ਪ੍ਰੋਡਕਟਸ ਦੇ ਵਿੱਚ ਆਏਗਾ के आ गया प्लस बटर हो गया प्लस मिल्क इटसेल्फ हो गया ਵਿੱਚ ਜੀਐਸਟੀ ਦੇ ਰੇਟ ਕਾफी ਕੱਟ ਹੋਏ ਨੇ ਇਹਦੇ ਨਾਲ ਇੰਡੀਅਨ ਇਕਨੋਮੀ ਨੂੰ ਬਹੁਤ ਬੂਸਟ ਮਿਲੇਗਾ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਸਤੀਆਂ ਹੋਣਗੀਆਂ ਇਹਦੇ ਵਿੱਚ ਦੇਖੋ ਤੁਸੀਂ ਮੇਨਲੀ ਮੈਡੀਸਨਸ ਕਾਫੀ ਹੱਦ ਤੱਕ ਸਸਤੀਆਂ ਹੋਣਗੀਆਂ ਲਾਈਫ ਸੇਵਰ ਆਏਗਾ ਮੈਡੀਸਨ ਦੇ ਉੱਤੇ ਜੀਐਸਟੀ ਕਿੰਨਾ ਹੈ ਉਸ ਤੋਂ ਇਲਾਵਾ ਇਲੈਕਟ੍ਰੋਨਿਕ ਆਈਟਮਸ ਵਿੱਚ ਰੇਟਸ ਕਾफी ਫਰਕ ਪਾਊਗਾ ਤੁਸੀਂ LIC ਲੈ ਲਓ ਹੈਲਥ ਇੰਸ਼ੋਰੈਂਸ ਉੱਤੇ GSTC ਉਹ GST ਉਹ ਮਿਲ ਹੋ ਗਿਆ ਸਟੂਡੀਓ ਜਿਕਵਰੀ ਫਿਰ ਤੋਂ ਸਵਾਗਤ ਹੈ ਜੀ GST ਦੀਆਂ ਦਰਾਂ ਦੇ ਵਿੱਚ ਜਿਹੜੀ ਕਟੌਤੀ ਹੋਈ ਹੈ ਆਮ ਆਦਮੀ ਦੀ ਜ਼ਿੰਦਗੀ ਕਿਵੇਂ ਉਹਦੇ ਨਾਲ ਵਧੀਆ ਹੋਣ ਜਾ ਰਹੀ ਹੈ ਤੇ ਬਾਰੇ ਚਰਚਾ ਚੱਲ ਰਹੀ ਹੈ ਸਟੂਡੀਓ ਦੇ ਵਿੱਚ ਮੇਰੇ ਨਾਲ ਸੁੰਦਰ ਕੁਮਾਰ ਕਪੂਰ ਜੀ ਤੇ ਅਸ਼wini ਜੀ ਲਗਾਤਾਰ ਲਾਈਵ ਬੜੇ ਹੋਏ ਨੇ ਸੁੰਦਰ ਜੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਬਹੁਤ ਵੱਡਾ ਸੈਗਮੈਂਟ ਸੇਤ ਸੈਗਮੈਂਟ ਸੈਕਟਰ ਜਿਹਨੂੰ ਸ ਹੈਲਥ ਸੈਕਟਰ ਕਹਿ ਦਿੰਨੇ ਆ ਅਗਰ ਅਸੀਂ ਉਹਦੇ ਤੇ ਅਸਰ ਦੇਖੀਏ ਇਸ ਜੀਐਸਟੀ ਦੀਆਂ ਨਵੀਆਂ ਦਰਾਂ ਦਾ ਤੇ ਆਮ ਆਦਮੀ ਦੀ ਜ਼ਿੰਦਗੀ ਨੂੰ ਦੇਖੀਏ ਕੀ ਪ੍ਰਭਾਵ ਜਿਹੜਾ ਤੁਹਾਨੂੰ ਲੱਗਦਾ ਕਿ ਪਏਗਾ ਤੇ ਕੀ ਬਦਲਾਅ ਹੋਣਗੇ ਕੀ ਬੈਨੀਫਿਟ ਹੋਣਗੇ ਤੁਸੀਂ ਦੇਖੋ ਜਦ ਤੋਂ ਸਾਡੀ 2014 ਤੋਂ ਪ੍ਰੈਜ਼ੈਂਟ ਗਵਰਨਮੈਂਟ ਆਈ ਹੈ ਜੀ ਇਹਦਾ ਜਿਹੜਾ ਮੇਜਰ ਥਰਸਟ ਰਿਹਾ ਨਾ ਹੈਲਥ ਸੈਕਟਰ ਤੇ ਬੜਾ ਮੇਜਰ ਥਰਸਟ ਰਿਹਾ ਜੀ ਇਹਨਾਂ ਨੇ ਪਹਿਲੇ ਆਯੁਸ਼ਮਾਨ ਕਾਰਡ ਇਸ਼ੂ ਕੀਤਾ ਜਿਹਦੇ ਨਾਲ ਵੀ 5 ਲੱਖ ਤੱਕ ਲੋਕਾਂ ਨੂੰ ਗਰੀਬਾਂ ਨੂੰ ਹਰ ਇੱਕ ਨੂੰ ਫ੍ਰੀ ਹੈਲਥ ਦਿੱਤੀ ਜਾਏ ਜੀ ਉਸ ਕੜੀ ਨੂੰ ਕੰਟੀਨਿਊ ਕਰਨ ਵਾਸਤੇ ਇਹਨਾਂ ਨੇ ਜਿਹੜੀ ਹੈਲਥ ਇੰਸ਼ੋਰੈਂਸ ਨਾ ਉਹਨੂੰ ਬੜੀ ਸਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਵਿੱਚ ਹੈਲਥ ਇੰਸ਼ੋਰੈਂਸ ਦਾ ਜਿਹੜਾ ਪ੍ਰੀਮੀਅਮ ਹੈ ਨਾ ਉਸ ਤੇ GST ਜ਼ੀਰੋ ਕਰ ਦਿੱਤਾ ਵੀ ਤੁਸੀਂ ਜ਼ੀਰੋ ਦੇਣਾ ਉਹਦੇ ਵਿੱਚ ਇੱਕ ਚੀਜ਼ ਹੋਰ ਤੁਸੀਂ ਇਸ ਜਿਹੜੀ ਹੈ GST ਜਿਹੜੀ 2.0 ਰਿਫਾਰਮਸ ਆਇਆ ਨਾ ਉਹਦੇ ਵਿੱਚ ਇੱਕ ਚੀਜ਼ ਦੇਖੋ ਤੁਸੀਂ ਜਿਹੜੇ ਹੈਲਥ ਨੂੰ ਡੇਂਜਰਸ ਉਬ ਸਬਜੈਕਟਸ ਨਾਲ ਜੜੇ ਡੇਂਜਰਸ ਚੀਜ਼ਾਂ ਜੜੀਆਂ ਹੈਜ਼ਰਡਸ ਚੀਜ਼ਾਂ ਜੜੀਆਂ ਨਾ ਤਮਾਕੂ ਹੋ ਗਿਆ ਗੁਟਕਾ ਹੋ ਗਿਆ ਉਹਨਾਂ ਤੇ ਇਹਨਾਂ ਨੇ ਬੜਾ ਹਾਈ ਟੈਕਸ ਲਗਾਤਾ ਵੀ 40% ਵੀ ਲੋਕਾਂ ਨੂੰ ਰਿਸਿਸਟ ਕੀਤਾ ਜਾਵੇ ਤੁਸੀਂ ਆਪਣੀ ਸਿਹਤ ਵਾਲੇ ਪਾਸੇ ਖਿਆਲ ਰੱਖੋ ਜੀ ਔਰ ਇਹ ਚੀਜ਼ਾਂ ਦਾ ਸੇਵਨ ਨਾ ਕਰੋ ਇਹਦੇ ਨਾਲ ਇਸ GST 2.0 ਰਿਫਾਰਮਸ ਦੇ ਵਿੱਚ ਇੱਕ ਹੋਰ ਬੜਾ ਵੱਡਾ ਇਹਨਾਂ ਨੇ ਜਿਹੜਾ ਬੈਨੀਫਿਟ ਦਿੱਤਾ ਜਿਹੜਾ ਕੀਤਾ LIC ਦਾ ਜਿਹੜਾ ਇੰਸ਼ੋਰੈਂਸ ਪ੍ਰੀਮੀਅਮ ਹੈ ਅੱਗੇ ਉਹ ਦਿੱਤਾ ਹੈ 18% GST ਲੱਗ ਰਸੇਗਾ ਉਹ ਪੀ ਜ਼ੀਰੋ ਕਰ ਦਿੱਤਾ ਤਾਂ ਕਿ ਲੋਕਾਂ ਨੂੰ ਇਨਕਰੇਜ ਕੀਤਾ ਜਾਏ ਹੈਲਥ ਇੰਸ਼ੋਰੈਂਸ ਨੂੰ ਪ੍ਰੋਮੋਟ ਕਰਨਾ ਸੀ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿਹੜੀ ਮੈਡੀਕਲ ਦੀ ਕਾਸਟ ਹੈ ਦਿਨ-ਦਿਨ ਵੱਧਦੀ ਪਈ ਹੈ ਔਰ ਇੱਕ ਕਾਮਣ ਮੈਨ ਇਕਲੇ ਮੈਨਾਂ ਸੇ ਬੜਾ ਮੁਸ਼ਕਲ ਆ ਕਿ ਕੱਲ ਨੂੰ ਹਸਪਟਲਾਈਜੇਸ਼ਨ ਹੋ ਜੰਦੀ ਤੇ ਖਰਚਾ ਕਿਸ ਤਰ੍ਹਾਂ ਮੀਟ ਕਰੇ ਉਹਨੂੰ ਇਨਕਰੇਜ ਕਰਨ ਨਾਲ ਸੇ ਪੂਰੀ ਕਵਰੇਜ ਦੇਣ ਵਾਸਤੇ ਇਹ ਗਵਰਨਮੈਂਟ ਦਾ ਬੜਾ ਵੈਲਕਮ ਸਟੈਪ ਹੈ ਜਿਹੜਾ ਕਿ 0% ਇਹਦੇ ਤੇ GST ਕਰ ਦਿੱਤਾ ਜੀ ਅਸ਼ਨੂ ਜੀ ਇਸ ਤੋਂ ਬਾਅਦ ਇੱਕ ਵਪਾਰੀ ਵਰਗ ਦੀ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ MSME ਦੀ ਗੱਲ ਕਰਦੇ ਜਿਹੜਾ ਛੋਟੇ ਮੱਧ ਵਪਾਰੀ ਵਰਗ ਹੈ ਉਹਨਾਂ ਨੂੰ ਲੈ ਕੇ ਉਹਨਾਂ ਤੇ ਕਿੰਨਾ ਕਸਰ ਪਿਆ ਜੇ ਆਪਾਂ ਇਹ ਲੈ ਕੇ ਚਲੀਏ GST ਨੂੰ ਮੈਂ ਹੈਲਥ ਵਿੱਚ ਥੋੜਾ ਜਿਹਾ ਐਡ ਕਰਾਂਗਾ ਬਹੁਤ ਸਾਰੀਆਂ ਲਾਈਫ ਸੇਵਿੰਗ ਡਰੱਗਸ ਦੀ ਡਿਊਟੀ ਜ਼ੀਰੋ ਕਰਤੀ ਜੀ ਜਿਹੜੀਆਂ ਕਿ ਐਸੈਂਸ਼ੀਅਲ ਸੀਗੀਆਂ ਔਰ ਉਹਤੇ 18% ਤੱਕ ਡਿਊਟੀ ਸੀ ਉਹ ਬਹੁਤ ਸਾਰੀ ਲਿਸਟ ਬਹੁਤ ਲੰਬੀ ਹੈ ਲੇਕਿਨ 18 ਤੋਂ ਜ਼ੀਰੋ ਕਰਤੀ ਜਿਹ ਵਿੱਚ ਇਸ ਅਗੇਨ ਵੈਰੀ ਵੈਲਕਮਸ ਟੂ 35 35 ਦਵਾਈਆਂ ਉਹਨਾਂ ਨੇ ਜਿਹੜੀਆਂ ਕੈਂਸਰ ਦੀ ਜਿਸੀ ਪੈ ਜਿਹੜੇ ਕੈਂਸਰ ਦੀ ਵੀ ਇਨਕਲੂਡਡ ਹੈ 35 ਦਵਾਈਆਂ ਤੇ ਬਿਲਕੁਲ ਜ਼ੀਰੋ ਕਰ ਦਿੱਤਾ ਜੀ ਯਸ਼ੁਨੀ ਜੀ MSME ਦੀ ਤੁਸੀਂ ਗੱਲ ਕਰ ਰਹੇ ਹੋ ਹਮ MSME ਸੈਕਟਰ ਨਾ ਬਹੁਤ ਵਾਈਡ ਸੈਕਟਰ ਹੈ। ਹੂੰ ਕੋਈ ਵੀ ਮੈਨੂਫੈਕਚਰਿੰਗ ਜਿਹੜੀ ਹੈਗੀ ਹੈ ਉਹ MSME ਸੈਕਟਰ ਤੋਂ ਬਿਨਾ ਮਤਲਬ ਸੋਚੀ ਵੀ ਨਹੀਂ ਜਾ ਸਕਦੀ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਟੈਕਸ ਰਿਡਕਸ਼ਨ ਦੀ ਜੀ ਟੈਕਸ ਰਿਡਕਸ਼ਨ ਦਾ ਡਾਇਰੈਕਟ ਇਫੈਕਟ MSME ਇਫੈਕਟ ਨੂੰ ਨਹੀਂ ਪੈਂਦਾ। ਉਹਨੂੰ ਇਸ ਤਰ੍ਹਾਂ ਪੈਂਦਾ ਕਿ ਜਿਹੜਾ ਉਹਦਾ ਕੰਜ਼ਿਊਮਰ ਹੈ ਉਹਦੇ ਲਈ ਆਈਟਮ ਸਸਤੀ ਹੋ ਗਈ। ਕਿਉਂਕਿ ਉਹ ਪਹਿਲਾਂ ਜਿੰਨਾ ਟੈਕਸ ਦੇ ਕੇ ਚੀਜ਼ ਬਣਾ ਰਿਹਾ ਸੀ ਤਾਂ ਜਿੰਨੇ ਤੇ ਉਹ ਵੇਚ ਰਿਹਾ ਸੀ ਜਦੋਂ ਆਈਟਮ ਸਸਤੀ ਹੋ ਗਈ ਤਾਂ ਜਿਹੜਾ ਉਹਦਾ ਬਾਅਰ ਹੈਗਾ ਉਹਦੀ ਕੈਪੈਸਿਟੀ ਵਧ ਗਈ ਉਹਦੀ ਸੇਲ ਵਧੇਗੀ ਪਲੱਸ ਐਮ ਐਸ ਐਮਈ ਸੈਕਟਰ ਨੂੰ ਜਿਹੜਾ ਹੋਰ ਬੈਨੀਫਿਟ ਹੋਣਾ ਜਿਹਦੀ ਮੈਂ ਗੱਲ ਕਰ ਰਿਹਾ ਸੀ ਇਨਵਰਟਿਡ ਡਿਊਟੀ ਸਟਰਕਚਰ ਪ੍ਰੋਸੈਸ ਇਸ ਜੀਐਸਟੀ ਰਿਫਾਰਮ ਚ ਦੋ ਚੀਜ਼ਾਂ ਹੋਈਆਂ ਟੈਕਸ ਰੇਟ ਘਟੇ ਨੇ ਪ੍ਰੋਸੈਸ ਈਜ਼ ਹੋਈ ਹੈ ਜਿਆਦਾ ਜਿਹੜਾ ਸਾਡਾ ਕ੍ਰਿਟਿਸਿਜ਼ਮ ਸੀਗਾ ਸਿਸਟਮ ਦਾ ਉਹ ਪ੍ਰੋਸੈਸ ਦਾ ਸੀਗਾ ਪ੍ਰੋਸੈਸ ਨੂੰ ਬਹੁਤ ਆਸਾਨ ਕਰ ਦਿੱਤਾ ਗਿਆ ਜਿੱਥੇ-ਜਿੱਥੇ ਵੀ ਬੋਟਲネック ਸੀਗੀਆਂ ਉਹਦਾ ਵੀ ਡਾਇਰੈਕਟ ਬੈਨੀਫਿਟ ਐਮਐਸਐਮਈ ਸੈਕਟਰ ਨੂੰ ਮਿਲੇਗਾ ਉਹ ਰਿਫੰਡ ਜਿਹੜੇ ਸੀਗੇ ਜੀ ਇੱਕ ਐਕਸਪੋਰਟ ਰਿਫੰਡ ਮਿਲਦਾ ਵਾ ਉਹਦਾ ਟਾਈਮ ਘਟਾ ਕੇ ਉਹਨਾਂ ਨੇ 2 ਦਿਨ ਕਰਤਾ ਹੂੰ ਪਹਿਲਾਂ ਪਤਾ ਨਹੀਂ ਸੀ ਲੱਗਦਾ ਕਿੰਨਾ ਟਾਈਮ ਲੱਗਣਾ ਲੇਕਿਨ ਉਹਦਾ ਟਾਈਮ ਫਿਕਸ ਕਰਤਾ ਵਿਦੀਨ 2 ਤੋਂ 3 ਡੇਸ ਹੂੰ ਐਮਐਸਐਮਈ ਨੂੰ ਜੇ ਰਿਫੰਡ ਮਿਲ ਜਾਂਦਾ ਵਾ ਜੇ ਉਹਦਾ ਕੋਈ ਬੰਦਾ ਵਾ ਜਾਂ ਐਕਸਪੋਰਟਰ ਨੂੰ ਮਿਲ ਜਾਂਦਾ ਉਹਦੀ ਨੇਚੁਰਲੀ ਕੈਸ਼ ਫਲੋ ਵਧੇਗੀ ਉਹਨੂੰ ਆਪਣੇ ਕੰਮ ਚ ਪੈਸਾ ਜਿਹੜਾ ਹੋਰ ਮਿਲੇਗਾ ਔਰ ਆਪਣੇ ਕੰਮ ਨੂੰ ਜਿਆਦਾ ਬੈਟਰ ਤਰੀਕੇ ਨਾਲ ਕਰ ਸਕੇਗਾ ਸੋ ਇੰਟਰੈਕਟਲੀ ਐਮ ਐਸ ਐਮ ਇਸ ਜਿੰਨਾ ਬੈਨੀਫਿਟ ਜੀ ਐਸ ਟੀ ਘਟਣਾ ਹੈ ਉਹਦਾ ਇੰਟਰੈਕਟਲੀ ਸਾਰਾ ਬੈਨੀਫਿਟ ਮਿਲਣਾ ਐ ਐਮ ਐਸ ਐਮ ਨੂੰ ਪਹਿਲਾ ਉਹਦੀ ਸੇਲ ਵਧੇਗੀ ਦੂਸਰਾ ਉਹਦਾ ਜਿਹੜਾ ਪ੍ਰੋਸੈਸ ਹੈ ਜਿਹੜਾ ਕੰਪਲੀਕੇਸ਼ਨ ਹੈ ਜੀ ਐਸ ਟੀ ਨੂੰ ਡੀਲ ਕਰਨ ਦੀ ਉਹ ਘਟੇਗੀ ਔਰ ਤੀਸਰਾ ਉਹਦੀ ਲਿਕਵਿਡਿਟੀ ਜਿਹੜੀ ਹੈ ਉਹਦਾ ਰਿਫੰਡ ਫਾਸਟ ਆ ਰਹੇ ਨੇ ਉਹਨੂੰ ਬੈਟਰ ਹੋਏਗੀ ਜੀ ਸੁਰਿੰਦਰ ਜੀ ਗੱਲ ਕਰਦੇ ਇੱਕ ਹੋਰ ਜਿਹੜਾ ਮਹੱਤਵਪੂਰਨ ਸੈਗਮੈਂਟ ਹੈ ਖੇਤੀਬਾੜੀ ਸੈਗਮੈਂਟ ਖੇਤੀਬਾੜੀ ਨੂੰ ਲੈ ਕੇ ਉਹਦੇ ਤੇ ਕੀ ਅਸਰ ਪਿਆ ਆਮ ਲੋਕਾਂ ਦੇ ਆਮ ਕਿਸਾਨੀ ਦੇ ਅਗਰ ਪੱਖ ਤੋਂ ਅਸੀਂ ਦੇਖਦੇ ਆਂ ਜਾਂ ਆਮ ਲੋਕਾਂ ਦੇ ਪੱਖ ਤੋਂ ਦੇਖਦੇ ਆਂ ਐਗਰੀਕਲਚਰ ਸੈਕਟਰ ਨੂੰ ਇਹਨਾਂ ਨੇ ਬੜਾ ਮਹੱਤਵ ਦਿੱਤਾ ਜੀ ਟਰੈਕਟਰ ਜਿਹੜਾ ਹੈ ਅੱਜ ਦੀ ਡੇਟ ਦੇ ਵਿੱਚ ਐਗਰੀਕਲਚਰ ਦਾ ਇੱਕ ਇੰਪੋਰਟੈਂਟ ਪਾਰਟ ਹੈ ਜੀ ਟਰੈਕਟਰ ਦੇ ਪਹਿਲੇ ਤੁਸੀਂ ਲਾਂਦੇ ਸੀ ਕਿ ਨਾ ਟਰੈਕਟਰ ਤੇ 18% ਡਿਊਟੀ ਸੀਗੀ ਉਹ ਇਹਨਾਂ ਨੇ 5% ਦਾ ਸਲੈਬ ਚ ਲੈ ਆਂਦਾ ਇਹ 5% ਬਿਲਕੁਲ ਨੈਗਲੀਜੀਬਲ ਆ ਗਿਆ ਉਹਦੇ ਬਾਅਦ ਆਪਾਂ ਆਈਏ ਫ ਜਿਸ ਤਰ੍ਹਾਂ ਅਮੋਨੀਆ ਹੋ ਗਿਆ ਸਲਫੂਰਿਕ ਐਸਿਡ ਹੋ ਗਿਆ ਆਪਣਾ ਨਾਈਟ੍ਰਿਕ ਐਸਿਡ ਹੋ ਗਿਆ ਜਿਹੜੇ ਕਿ ਹਰ ਕਿਸਾਨ ਨੂੰ ਚਾਹੀਦਾ ਹੁੰਦਾ ਸੀਗਾ ਉਹ ਵੀ ਇਹਨਾਂ ਨੇ 5% ਦੇ ਸਲੈਬ 'ਚ ਲੈਣ ਦਾ ਹੋਰ ਇੱਕ ਚੀਜ਼ ਹੋਰ ਇਹਨਾਂ ਨੇ ਜਿਹੜੀ ਅੱਛੀ ਕੀਤੀ ਇਸ ਦੇ ਵਿੱਚ ਜਿਨ੍ਹਾਂ ਦੇ ਤੁਹਾਡੇ ਟਰੈਕਟਰ ਪਾਰਟਸ ਨਾ ਐਗਰੀਕਲਚਰ ਦੇ ਪਾਰਟਸ ਨਾ ਜਿਹੜੇ ਉਹਨਾਂ ਦੇ ਜਿਹੜੀ ਡਿਊਟੀ ਹੈ ਬਿਲਕੁਲ 5% ਦਾ ਲਿਆਂਦੀ ਵੀ ਇਨਕਰੇਜ ਕੀਤਾ ਜਾਏ ਦਿੱਤਾ ਜਾਏ ਆਪਣਾ ਸੋਲਰ ਪੈਨਲ ਤੇ ਇਹਨਾਂ ਨੇ ਡਿਊਟੀ ਜਿਹੜੀ 5% ਲੈਣ ਦੀ ਬਾਇਓਗੈਸ ਪਲੈਂਟ ਪਲੈਂਟ ਤੇ ਇਹਨਾਂ ਨੇ 5% ਡਿਊਟੀ ਲਾਂਦੀ ਵੀ ਚਾਰੋਂ ਤਰਫੇ ਸਾਡੇ ਕਿਸਾਨਾਂ ਨੂੰ ਇਹਦਾ ਬੈਨੀਫਿਟ ਦਿੱਤਾ ਜਾ ਜੀ ਅਸ਼ਨੂ ਜੀ ਆਪਾਂ ਕਹਿੰਦੇ ਕਿ ਇੱਕ ਆਮ ਬੰਦੇ ਦੇ ਪੁਆਇੰਟ ਤੋਂ ਅਗਰੇ ਸੀ ਸਮਝਣ ਦੀ ਕੋਸ਼ਿਸ਼ ਕਰੀਏ ਜੀਐਸਟੀ ਨੂੰ ਆਪਾਂ ਕਹਿੰਦੇ ਜੀ ਇੱਥੋਂ ਇਨਾ ਬੈਨੀਫਿਟ ਹੋ ਗਿਆ ਇੱਥੋਂ ਇਨਾ ਬੈਨੀਫਿਟ ਹੋ ਗਿਆ ਇੱਥੋਂ ਇਨਾ ਜੀਐਸਟੀ ਬਚ ਗਿਆ ਇੱਕ ਆਮ ਬੰਦੇ ਦਾ ਤੇ ਜੇ ਆਪਾਂ ਇਹਨੂੰ ਪੂਰੇ ਇੱਕ ਨਟਸ਼ੈਲ ਦੇ ਵਿੱਚ ਸਮਝਣਾ ਹੋਵੇ ਤੇ ਇੱਕ ਪਰਿਵਾਰ ਆ ਮੰਨ ਲਓ ਇੱਕ ਪਰਿਵਾਰ ਦਾ ਕਿੰਨਾ ਕੁ ਬੈਨੀਫਿਟ ਅਗਰ ਰੁਪਈਆਂ ਦੇ ਵਿੱਚ ਆਪ ਸਮਝਣਾ ਹੋਵੇ ਆ ਇਹ ਇਸ ਜੀਐਸਟੀ ਦੀਆਂ ਨਵੀਆਂ ਦਰਾਂ ਤੋਂ ਬਾਅਦ ਹੋਊਗਾ ਇਹ ਇਹ ਇੰਟਰਸਟਿੰਗ ਕੁਐਸਚਨ ਹੈ ਜੋਦੀ ਜੀ ਕਿਉਂਕਿ ਹਰ ਬੰਦਾ ਇਹ ਚਾਹੁੰਦਾ ਕਿ ਮੇਰੇ ਹੱਥ ਕੀ ਆਇਆ ਹੂੰ ਉਹਨੇ ਇੱਕ ਸਮਾਲ ਇੱਕ ਛੋਟਾ ਘਰ ਆ ਉਹ ਟਰੈਕਟਰ ਦਾ ਖਰੀਦ ਨਹੀਂ ਰਿਆ ਹੂੰ ਉਹਨੂੰ ਟਰੈਕਟਰ ਚੋਂ 18 ਦਾ 10 ਉਹਨੂੰ ਨਹੀਂ ਪਤਾ ਲੱਗਿਆ ਕਿ ਮੇਰਾ ਕੋਈ ਫਾਇਦਾ ਹੋਇਆ ਜੀ ਸੋ ਆਪਾਂ ਇਸ ਪੁਆਇੰਟ ਆਫ 뷰 ਤੇ ਦੇਖਦੇ ਆ ਤਾਂ ਜਿਹੜੀਆਂ ਬਹੁਤ ਸਾਰੀਆਂ ਡੋਮੈਸਟਿਕ ਚੀਜ਼ਾਂ ਨੇ ਨਾ ਜਿਨ੍ਹਾਂ ਚ ਕੀ ਹੈ ਮੱਖਣ ਹੈ ਤੇ ਤੁਸੀਂ ਦੁੱਧ ਹੈ ਡਰਿੰਕਿੰਗ ਵਾਟਰ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਤੇ ਜਿਹੜੀਆਂ ਰੋਜ਼ ਆਪਾਂ ਖਰੀਦਦੇ ਆ ਔਰ ਮੇਰੀ ਐਵਰੇਜ ਹੈ ਕਿ ਇੱਕ ਫੈਮਿਲੀ 5000 ਰੁਪਏ ਮਹੀਨਾ ਇਹਨਾਂ ਆਈਟਮਾਂ ਤੇ ਖਰੀਦੀ ਆ ਤਾਂ ਇਹਦੇ ਤੇ ਜਿਹੜੀ ਡਿਊਟੀ ਹੈ ਉਹ ਘਟਾ ਕੇ ਜਿਹੜੀ ਹੈਗੀ ਹੈ ਨਾ 18 ਜਾਂ 12% ਸੀ ਜਿਹੜੀ ਉਹ ਕਰਤੀ 5% ਜੀ ਉਹਦੇ ਚੋਂ ਨੂੰ ਸੇਵਿੰਗ ਹੋ ਗਈ ਕਟੋ-ਕਟ 600 ਰੁਪਏ ਦੀ ਜੇ 5000 ਦੀ ਖਰਚਾ ਹੈ ਤਾਂ 600 ਰੁਪਏ ਉਹਦੇ ਹੱਥ ਆ ਗਿਆ ਜੀ ਇਸੇ ਤਰ੍ਹਾਂ ਹੀ ਅਗਲੀ ਆਈਟਮ ਤੇ ਚੱਲਦੇ ਆਂ ਕਿ ਉਹ ਕੱਪੜੇ-ਕੁਪੜੇ ਖਰੀਦ ਰਿਆ ਸੀ ਕੱਪੜੇ ਵੀ ਹਰ ਬੰਦੇ ਨੇ ਖਰੀਦਨੇ ਆ ਤਾਂ ਕੱਪੜਿਆਂ ਦੇ ਉੱਤੇ ਡਿਊਟੀ ਘਟਾਉਣ ਨਾਲ ਉਹਨੂੰ ਘਟੋ ਜਿਹੜੀ ਡਿਊਟੀ ਸੀਗੀ ਉਹ 12% ਤੋਂ 5% ਕਰਤੀ ਹੂੰ ਉਹਦੇ ਤੇ ਉਹਨੂੰ 250 ਰੁਪਈਆ ਬਚਿਆ ਮਹੀਨੇ ਦਾ ਹੂੰ ਫਿਰ ਆ ਗਿਆ ਜੀ ਸਾਡਾ ਹੈਲਥ ਦੇ ਉੱਤੇ ਜਿਵੇਂ ਕਪੂਰ ਸਾਹਿਬ ਨੇ ਦੱਸਿਆ ਹੁਣ ਹੈਲਥ ਦੇ ਉੱਤੇ ਜਿਹੜਿਆ ਵੀ ਬੰਦਾ ਪਾਲਿਸੀ ਕਰਾ ਰਿਹਾ ਸੀਗਾ ਉਹਨੂੰ ਵੀ 100 ਰੁਪਈਆ ਘਟੋ ਘੱਟ ਮਹੀਨੇ ਦਾ ਬਚ ਗਿਆ ਜੀ ਫਿਰ ਆ ਗਈ ਤੁਹਾਡੀ ਪੜਾਈ ਹੂੰ ਜਿਹੜਾ ਐਜੂਕੇਸ਼ਨ ਪੈਨਸਲ ਸ਼ਾਰਪਨਰਸ ਜਿਹੜੀਆਂ ਚੀਜ਼ਾਂ ਤੁਸੀਂ ਹਰ ਮਹੀਨੇ ਯੂਜ਼ ਕਰਦੇ ਹੋ ਚਿਲਡਰਨ ਸਟੱਡੀ ਦੇ ਉੱਤੇ ਤਾਂ ਉਹਦੇ ਤੇ ਵੀ ਮੇਰੇ ਹਿਸਾਬ ਨਾਲ ਕਿਉਂਕਿ ਉਹਦਾ ਰੇਟ ਘਟਾ ਕੇ 12 ਤੋਂ 5 ਕੀਤਾ ਗਿਆ ਤਾਂ ਅਰਾਊਂਡ 120 ਰੁਪਏ ਉਹਨੂੰ ਬਚਦੇ ਨੇ ਜੀ ਤਾਂ ਟੋਟਲ ਜੇ ਮੈਂ ਇਹਨੂੰ ਸਭ ਲਾਵਾਂ ਕੱਪੜੇ ਤੋਂ ਲੈ ਕੇ ਪਰਸਨਲ ਕੇਅਰ ਤੋਂ ਲੈ ਕੇ ਇੰਸ਼ੋਰੈਂਸ ਤੋਂ ਲੈ ਕੇ ਹਰ ਚੀਜ਼ ਨੂੰ ਤੇ ਲਗਭਗ 1100 ਰੁਪਇਆ ਇੱਕ ਫੈਮਿਲੀ ਨੂੰ ਇੱਕ ਮਹੀਨੇ ਦਾ ਜਿਹੜੀ ਬਜਟ ਉਹ ਸ਼ੁਰੂ ਹੋ ਗਈ ਹੈ ਸਿਰਫ GST ਕਰਕੇ ਜੀ ਬਚਤ ਹੋਏਗੀ ਜਿਹੜੀ ਬਾਕੀ ਚੀਜ਼ਾਂ ਉਹਨੂੰ TV ਵੀ ਸਸਤਾ ਮਿਲਣਾ ਉਹਦੀ ਕਾਰ ਵੀ ਸਸਤੀ ਹੋ ਗਈ ਉਹਨੇ ਫਰਿੱਜ ਵੀ ਸਸਤਾ ਹੋ ਗਿਆ ਉਹ ਚੀਜ਼ਾਂ ਅਲੱਗ ਹੈ ਇਹ ਮੈਂ ਜਿਹੜੀਆਂ ਉਹਦੀਆਂ ਕੰਜ਼ਮਪਸ਼ਨ ਦੀ ਆਈਟਮਾਂ ਨੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਉਹਦੇ ਵਿੱਚ ਅੰਦਾਜ਼ਾ 11-1200 ਰੁਪਏ ਮਹੀਨਾ ਜਿਹੜੀ ਕਿ ਇੱਕ ਬੜੀ ਵੱਡੀ ਸੇਵਿੰਗ ਹੈ ਸਾਲ ਦਾ 17-18000 ਰੁਪਏ 14 ਤੋਂ 15000 ਰੁਪਏ ਜਰਾਂ ਉਹ ਬਚਤ ਹੋਏਗੀ ਡਾਇਰੈਕਟ ਇਫੈਕਟ ਜਿਹੜਾ ਉਹ ਕੰਜ਼ਿਊਮਰ ਨੂੰ ਹੋਏਗਾ ਜੀ ਸੁੰਦਰ ਜੀ ਜਾਂਦੇ ਜਾਂਦੇ ਬਸ ਗੱਲ ਇਹ ਕਰਾਂਗੇ ਕਿ ਸਰਕਾਰ ਨੇ ਇੰਨੀਆਂ ਰਾਜਤਾ ਦੇ ਦਿੱਤੀਆਂ GST 'ਚ ਕਟੌਤੀ ਕਰਦੀ ਤੇ ਪਰ ਸਰਕਾਰ ਦਾ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਦੇਖੋ ਸਰਕਾਰ ਦਾ ਨੁਕਸਾਨ ਤਾਂ ਜ਼ਰੂਰ ਹੋਇਆ ਲੇਕਿਨ ਇਹਦੇ ਨਾਲ ਕੀ ਹੋਏਗਾ ਹੂੰ ਕਮਨ ਮੈਂਦੀ ਪੇਪਾਕੜ ਵਧ ਗਈ ਜਿੱਲੇ ਉਹਦਾ ਪੈਸਾ ਸੇਵਿੰਗ ਹੋਏਗਾ ਪਹਿਲੇ ਜ਼ਮਾਨਾ ਸੀਗਾ ਪਹਿਲੇ ਜਿਹੜੀ ਸੇਵ ਪੈਸਾ ਬਚਦਾ ਸੀ ਨਾ ਅਗਲਾ ਜੋੜਦਾ ਸੀਗਾ ਹੁਣ ਉਹ ਉਹ ਜ਼ਮਾਨਾ ਚਲਾ ਗਿਆ ਨਵੀਂ ਜਨਰੇਸ਼ਨ ਆ ਚੁੱਕੀ ਹੈ ਉਹ ਜਿਹੜਾ ਪੈਸਾ ਨਾ ਉਹ ਸਪੈਂਡ ਕਰਦਾ ਹੈ ਜਿੱਲੇ ਸਪੈਂਡ ਕਰੇਗਾ ਤੇ ਕੰਜ਼ਮਪਸ਼ਨ ਵਧੇਗੀ ਕੰਜ਼ਮਪਸ਼ਨ ਵਧੇਗੀ ਤੇ ਜਿਸਲੇ ਮੈਨੂਫੈਕਚਰਿੰਗ ਸੈਕਟਰ ਤੇ ਪ੍ਰੈਸ਼ਰ ਆਏਗਾ ਉਸ ਤੋਂ ਜ਼ਿਆਦਾ ਪ੍ਰੋਡਿਊਸ ਹੋਣਗੀਆਂ ਔਰ ਮੈਨੂਫੈਕਚਰਿੰਗ ਸੈਕਟਰ ਜਿਹੜਾ ਇੰਪਲਾਈਮੈਂਟ ਦੇਗਾ ਨਵੀਂ ਨਵੀਂ ਫੈਕਟਰੀਆਂ ਲੱਗਣਗੀਆਂ ਇਹਦੇ ਨਾਲ ਇੱਕ ਇੰਪਲਾਈਮੈਂਟ ਜਨਰੇਸ਼ਨ ਆ ਉਹ ਵਾਲਿ ਉਹ ਸਾਰਾ ਕੰਪਨਸੈਟ ਕਰ ਦੇਗਾ ਸੋ GST ਆਮ ਆਦਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਨਵੀਆਂ ਦਰਾਂ ਲਿਆਂਦੀਆਂ ਗਈਆਂ ਬਹੁਤ ਸਾਰਾ ਫਾਇਦਾ ਹਰ ਚੀਜ਼ ਦਾ ਇਸ GST ਤੋਂ ਬਾਅਦ ਆਮ ਲੋਕਾਂ ਨੂੰ ਮਿਲੇਗਾ ਸੀ ਸਵਾਗਤ ਕਰਦੇ ਆ GST ਦੇ ਨਵੀਆਂ ਦਰਾਂ ਦਾ ਜੀ ਦੋ ਹੀ ਬਸ ਜਨਰਲ ਰੂਲ ਹੈ ਟੈਕਸ ਘਟਦਾ ਤੇ ਕਲੈਕਸ਼ਨ ਵੱਧਦੀ ਹੈ ਜੀ ਸੋ ਅਸੀਂ ਸਾਡੇ ਅੱਜ ਦੇ ਮਹਿਮਾਨ ਉਹਨਾਂ ਦਾ ਵੀ ਸਵਾਗਤ ਕਰਦੇ ਆ ਜਿਨ੍ਹਾਂ ਨੇ ਅੱਜ ਇਸ GST ਦੇ ਉੱਤੇ ਬਹੁਤ ਵਿਸਥਾਰ ਦੇ ਨਾਲ ਸਾਡੇ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਸਰ ਸਟੂਡੀਓ ਦੇ ਵਿੱਚ ਆਉਣ ਲਈ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ